ਨਾ ਮੇਕ ਹੈ ਔਰੰਗਜ਼ੇਬ ਦੀ ਜ਼ਰੂਰਤ ਹੈ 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 ਸਭੁਜਗ ਤੇ ਸਮਾਸੀ ਸਾਰੀ ਸੁਲਾਸੁਲਾ ਦੇ ਸਿਧਾ ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸ਼ਹਿਜ਼ਾਦਾ ਹਕੂਮਤ ਹੀ ਰੌਸਾਂ ਵਿੱਚ ਐਂਡਾ ਨਾ ਦੇ ਪੜ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਤਹੀ ਕਹਿਣ ਕਰ ਰਿਹਾ ਅਤੇ ਆਪਣੇ ਭਰਾਵਾਂ ਨੂੰ ਮਾਰ ਕੇ ਸਿੰਘਾਸਨ ਹਾਸਲ ਕੀਤਾ शहजादा से औरंगजेब उस दिन तो हिंदुस्तान जुलम दे काले बदला ने घेर लिया औरंगजेब की सोच बड़ी स्पष्ट एक राज एक तरह उसने इरादा कर लिया सी कि भारत के सारे गैर मुसलमानों को मुसलमान बनाना है इस आशे नुकम जारी होया कि फौज में

ਆਰੰਭਦਨ ਦਾ ਬਾਬਾ ਬਣਾਇਆ ਗਿਆ ਉਸ ਸਮੇਂ ਵਪਾਰ ਮੁਕਤ ਦੇ ਹਿੰਦੂਆਂ ਦੇ ਹੱਥਾਂ ਵਿੱਚ ਸੀ ਹਾਰਿੰਗਜ਼ੇਪ ਨੇ ਪਰੋਤੇ ਟੈਕਸ ਵਧਾ ਦਿੱਤੇ ਨਵੇਂ ਟੈਕਸ ਵੀ ਲਾ ਦਿੱਤੇ ਦੂਜੇ ਪਾਸੇ ਮੁਸਲਮਾਨ ਬੋਪਾਲੀਆਂ ਦੇ ਟੈਕਸ ਅੱਧੇ ਕਰ ਦਿੱਤੇ ਉਸ ਸਮੇਂ ਵਿੱਚ ਪਨਪਤ ਖਤਮ ਵੀ ਕਰ ਦਿੱਤੇ ਕਿਸ ਅਨਿਆਪਰੀ ਦੇ ਕਿਨੇ ਹਿੰਦੂ ਬੋਪਾਲੀ ਬਹੁਤ ਦੁਖੀ ਕੀਤਾ ਇਨਾਇਤ ਉੱਲ ਖਾਨ ਬੂੜਿਆ ਇਲਾਕੇ ਦੇ ਨਾਨਕ ਨਾਮਲੇਵਾ ਸਿੱਖਾਂ ਦੇ ਧਰਮਚਾਰਨ ਤੋਂ ਦਾ ਹ ਲਿਖ ਰਿਹਾ ਹੈ ਜੋ ਬਾਦਸ਼ਾਹ ਦੇ 1669 ਈਸਵੀ ਦੇ ਮੁਕਮਲ ਮੁਤਾਬਕ ਕਿੰਧਵਾ ਦੇ ਮੰਦਰ ਅਤੇ ਪਾਸ਼ਾਲਾ ਤੋਂ ਬਾਰੇ ਨਹੀਂ ਸੀ